ਡੱਡਾ, ਓਏ ਡੱਡਾ, ਓਏ।
ਉਦੋਂ ਤਾਂ ਤੂੰ ਕੂਹਣੀਆਂ ਮਾਰਦੀ ਸੀ, ਚੜ੍ਹਦੀ ਨਹੀਂ ਸੀ ਸਾਡੀ ਸਕੋਡਾ ਤੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਹੋਪ ਕਰਦੇ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਅਸੀਂ ਦੋਵੇਂ ਵੀ ਬਹੁਤ ਵਧੀਆ। ਇਹ ਫੰਕਸ਼ਨ ਜਿਹੜਾ ਮੈਂ ਤੁਹਾਨੂੰ ਬਾਣੀ ਦੇ ਬਰਥਡੇ ਵਲੌਗ 'ਚ ਦੱਸਿਆ ਸੀਗਾ ਕਿ ਅਸੀਂ ਉੱਥੇ ਨਹੀਂ ਪਹੁੰਚ ਸਕੇ ਸੀ, ਇਹ ਉਸ ਫੰਕਸ਼ਨ ਦੀ ਵੀਡੀਓ ਹੈ। ਇਹ ਵੀਰੇ ਘਰੇ ਬੇਬੀ ਦਾ ਬਰਥ ਹੋਇਆ ਸੀ, ਬੇਬੀ ਬॉय ਦਾ, ਤੇ ਇਸ ਕਰਕੇ ਉਹਨਾਂ ਨੇ ਥਾਲੀ ਵਜਾਈ ਸੀਗੀ ਤੇ ਆਹ ਨਿੰਮ ਬੰਨ੍ਹਿਆ ਸੀਗਾ ਇਹਨਾਂ ਦੇ ਘਰਾਂ ਦੇ ਅੱਗੇ, ਘਰਾਂ ਦੇ ਗੇਟਾਂ ਅੱਗੇ, ਤੇ ਇਹ ਸਾਰੀਆਂ ਤਾਈਆਂ ਚਾਚੀਆਂ ਪਹੁੰਚੀਆਂ ਹੋਈਆਂ ਬਹੁਤ। ਪਰ ਸਾਡੇ ਵੱਡੇ ਭਰਾ ਇਸ ਗੱਲ ਦਾ ਪੂਰਾ ਧਿਆਨ ਰੱਖਦੇ, ਜੇ ਨਹੁੰਆਂ ਵਾਲੀਆਂ ਨਹੀਂ ਪਹੁੰਚੀਆਂ ਤਾਂ ਉਹ ਆਪ ਵੀਡੀਓ ਬਣਾ ਲੈਂਦੇ ਤੇ ਫਿਰ ਸਾਨੂੰ ਸ਼ੇਅਰ ਕਰ ਦਿੰਦੇ ਆ, ਤਾਂ ਕਿ ਸਾਡੀ ਜਿਹੜੀ ਵੀ ਫੈਮਿਲੀ ਬਾਹਰ ਹੈ ਜਾਂ ਫਿਰ ਇੱਥੇ ਹੈ, ਜੋ ਇਸ ਫੰਕਸ਼ਨ 'ਤੇ ਨਹੀਂ ਪਹੁੰਚ ਸਕੇ, ਉਹਨਾਂ ਵਾਸਤੇ ਇਹ ਵੀ ਵਲੌਗ ਬਣ ਜੇ ਤੇ ਇੱਕ ਛੋਟੀ ਜਿਹੀ ਯਾਦ ਰਹਿ ਜੇ। ਤੇ ਇਹ ਥਾਲੀ ਵਜਾਉਂਦੇ ਹੁੰਦੇ ਆ, ਇਹ ਸਾਰਿਆਂ ਦੀ ਵਾਰੀ ਵੰਡੇ ਵਾਰੀ ਵੰਡੇ ਵਾਰੀ ਆਈ ਸੀਗੀ ਤੇ ਇਹ ਆਪਣੀ ਭਾਬੀ ਹੈ। ਮੈਂ ਇਹ ਚੀਜ਼ ਸਿੱਖੀ ਹੈ ਕਿ ਥਾਲੀ ਕਿਵੇਂ ਵਜਾਈਦੀ ਹੈ। ਜਿਨ੍ਹਾਂ ਨੇ ਵੀ ਥਾਲੀ ਵਜਾਈ ਹੈ, ਤੁਸੀਂ ਇੱਕ ਥੋੜ੍ਹਾ ਜਿਹਾ ਉਸ 'ਚ ਡਿਫਰੈਂਸ ਦੇਖੋਗੇ ਕਿ ਸਾਰਿਆਂ ਦੀ ਸਾਊਂਡ ਬਹੁਤ ਅਲੱਗ ਹੈ, ਪਰ ਥਾਲੀ ਤੇ ਉਹ ਚੀਜ਼ ਇੱਕੋ ਹੀ ਹੈ। ਸਾਊਂਡ ਦਾ ਬਹੁਤ ਫਰਕ ਪੈ ਜਾਂਦਾ ਜਦੋਂ ਇੱਕ ਚੁੰਡੀ ਨਾਲ ਫੜ ਕੇ ਜਾਂ ਫਿਰ ਪੂਰੇ ਹੱਥ ਨਾਲ ਫੜ ਕੇ ਇਸ ਥਾਲੀ ਨੂੰ ਵਜਾਇਆ ਜਾਂਦਾ। ਜਿਵੇਂ ਕਿ ਤੁਸੀਂ ਦੇਖ ਸਕਦੇ ਹੋ, ਜਿਹੜੀਆਂ ਵੀ ਲਗਾਤਾਰ ਸੋਹਣੀਆਂ ਸੋਹਣੀਆਂ ਕੁੜੀਆਂ ਆਈਆਂ, ਇਹ ਸਾਰੀਆਂ ਮੇਰੀਆਂ ਭਾਬੀਆਂ। ਤੇ ਤੇ ਇਹ ਹੈਗੇ ਆ ਮੁੰਡੇ ਦੇ ਦਾਦੀ ਜੀ, ਤੇ ਤਾਈ ਨੂੰ ਵੀ ਬਹੁਤ ਖੁਸ਼ੀ ਸੀ, ਕਿਉਂਕਿ ਕਹਿੰਦੇ ਆ ਨਾ ਕਿ ਦਾਦੀਆਂ ਨੂੰ ਪੋਤੇ ਪੋਤੀਆਂ ਦਾ ਬਹੁਤ ਚਾਅ ਹੁੰਦਾ, ਤੇ ਹੁਣ ਆ ਗਿਆ ਸੀ ਤਾਈ ਨਾਲ ਖੇਡਣ ਵਾਸਤੇ ਵੀ ਕੋਈ। ਇਹ ਆਪਣੇ ਭਾਬੀਆਂ। ਪਹਿਲੀ ਗੱਲ ਮੈਂ ਤੁਹਾਨੂੰ ਦੱਸਦਾਂ ਕਿ ਇਹ ਸਾਡੀ ਫੈਮਿਲੀ 'ਚ ਇਹ ਤਾਂ ਜਮਾਂ ਵੀ ਨਹੀਂ ਕੀਤਾ ਜਾਂਦਾ ਕਿ ਸਾਡੇ ਮੁੰਡਾ ਹੋਇਆ ਜਾਂ ਸਾਡੇ ਕੁੜੀ ਹੋਈ ਹੈ, ਦੋਨਾਂ ਨੂੰ ਇਕੁਅਲ ਸਮਝਿਆ ਜਾਂਦਾ। ਤੇ ਇਹ ਬੱਚੇ ਦੇ ਬਰਥ ਹੋਣ 'ਤੇ ਨਿੰਮ ਬੰਨ੍ਹਿਆ ਜਾਂਦਾ ਤੇ ਉਸ ਦੇ ਬਰਥ ਹੋਣ 'ਤੇ ਥਾਲੀ ਵਜਾ ਕੇ ਆਸ-ਪਾਸ ਦੇ ਲੋਕਾਂ ਨੂੰ ਦੱਸਿਆ ਜਾਂਦਾ ਕਿ ਸਾਡੇ ਘਰੇ ਬੇਬੀ ਦਾ ਬਰਥ ਹੋਇਆ। ਤੇ ਆਹ ਮੇਬੀ ਨਜ਼ਰ ਵਾਸਤੇ ਬੰਨ੍ਹਦੇ ਹੁੰਦੇ ਹੈ। ਤੇ ਇਹ ਸਾਰੇ ਰਿਵਾਜ ਹਿੰਦੂ ਫੈਮਿਲੀਜ਼ ਦੇ ਵੀ ਹੈ ਤੇ ਆਪਣੇ ਇੱਥੇ ਰਹਿੰਦੇ, ਜਿੱਥੇ ਅਸੀਂ ਰਹਿੰਦੇ ਹਾਂ, ਉੱਥੇ ਪੰਜਾਬੀ ਫੈਮਿਲੀਜ਼ ਵੀ ਕਈ ਇਹ ਕਰਦੀਆਂ। ਤੇ ਇਹ ਨਿੱਕਾ ਤੇ ਇਹ ਸਾਡਾ ਦੋ ਦੰਦਾਂ ਵਾਲਾ ਹੈਗਾ ਜਸ ਫਤਿਹਵੀਰ ਸਿੰਘ। ਟੈਂ ਟੜੈਂ।
ਤੇ ਮੇਰਾ ਸਭ ਤੋਂ ਸਿਆਣਾ ਤੇ ਸਮਝਦਾਰ ਭਤੀਜਾ ਮਹਿਤਾਬ ਸਿੰਘ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਸਾਡੀ ਫੈਮਿਲੀ 'ਚ ਹੋਰ ਛੋਟੇ ਛੋਟੇ ਨਿੱਕੇ ਨਿੱਕੇ, ਜਿਨ੍ਹਾਂ ਦੀਆਂ ਮੈਂ ਭੂਆ ਲੱਗਦੀ ਹਾਂ, ਜਿਨ੍ਹਾਂ ਦੀ ਮੈਂ ਪਹਿਲਾਂ ਉਸ ਵੀਡੀਓ 'ਚ ਗੱਲ ਕੀਤੀ ਸੀ ਕਿ ਜਿਨ੍ਹਾਂ ਨੂੰ ਮੈਂ ਜਾ ਕੇ ਵੀ ਫੋਟੋਜ਼ ਕਰਾਉਣੀਆਂ ਸੀਗੀਆਂ। ਤੇ ਆਹ ਆਪਣੇ ਸਭ ਤੋਂ ਵੱਡੇ ਬੀਬੀ ਜੀ ਹੈ ਤੇ ਇਹ ਹੈਗੀ ਹੈ ਅਰਬਾਬ ਕੌਰ, ਤੇ ਇਹ ਸਾਰੀਆਂ ਤਾਈਆਂ, ਚਾਚੀਆਂ, ਦਾਦੀਆਂ। ਤੇ ਹੁਣ ਮੈਂ ਆਪਦੀਆਂ ਭਤੀਜੀਆਂ ਤੇ ਭਤੀਜਿਆਂ ਦੀ ਇੱਕ ਖਾਸ ਗੱਲ ਦੱਸਦਾ ਕਿ ਮੇਰੇ ਭਤੀਜੇ ਬਾਹਲੇ ਰੌਂਦਲੂ ਆ, ਮੇਰੀਆਂ ਭਤੀਜੀਆਂ ਸਿਆਣੀਆਂ, ਆਪਦੀ ਭੂਆ ਤੇ ਗਈਆਂ। ਆਪਣੀ ਬੀਬੀ ਜੀ, ਇਹ ਵੀ ਸਭ ਤੋਂ ਵੱਡੇ ਹੈਗੇ ਆ। ਆਹ ਵੀਰਾ ਜਿਨ੍ਹਾਂ ਘਰੇ ਬੇਬੀ ਹੋਇਆ, ਤੇ ਤਾਇਆ ਜੀ ਬੱਚੇ ਦੇ ਦਾਦੂ, ਤੇ ਆਹ ਨਾਲ ਜੋ ਖੜੇ ਉਹ ਨਿੱਕੇ ਦੇ ਭਰਾ ਹੈ, ਤੇ ਇਹ ਆਪਣੇ ਹੈਗੇ ਆ ਭਾਬੀ ਜੀ ਤੇ ਬੇਬੀ। ਉਦੋਂ ਤਾਂ ਤੂੰ ਕੂਹਣੀਆਂ ਮਾਰਦੀ ਸੀ, ਚੜ੍ਹਦੀ ਨਹੀਂ ਸੀ ਸਾਡੀ ਸਕੋਡਾ ਤੇ।
ਸੱਚੀ ਰੋਈ ਜਾਂਦੀ ਆ।
ਆਪਣੇ 2-3 ਦਿਨਾਂ ਚ ਇੰਨੇ ਰਿਸ਼ਤੇਦਾਰ ਆ ਰਹੇ, ਪਤਾ ਨਹੀਂ ਕੀ ਕੰਮ ਆਏ ਆ ਇਹ।
ਹਾਂ ਵੀ।
ਹੈ ਪਾਪਾ?
ਮੈਂ ਨਾ ਅੱਡ ਹੋਏ ਬਾਅਦ ਪਹਿਲੀ ਚੀਜ਼ ਖਰੀਦੀ ਸੀ। ਜਦੋਂ ਦੇਤੀ ਨਾ ਤੁਹਾਨੂੰ ਮੈਂ ਚਾਬੀ ਫੜਾਤੀ, ਬਾਹਰ ਕੱਢ ਕੇ ਦੇਤੀ, ਇੰਨਾ ਜੀ ਔਖਾ ਹੋਇਆ। ਚੱਲ ਯਾਰ ਖੜੀ ਸੀ, ਚੱਲ ਕੁੜੀਆਂ ਸਿੱਖੀ ਜਾਂਦੀਆਂ ਸੀ। ਬਾਅਦ ਚ ਮੇਰਾ ਨਾ ਜੀ ਆਏ ਹੋਰ ਵੀ ਹੋਵੇ। ਇਹ ਮੈਨੂੰ ਕਹਿੰਦੇ, ਪਾਪਾ ਸਾਨੂੰ ਦੱਸਿਆ ਨੀ। ਮੈਂ ਇਹਨਾਂ ਨਾਲ ਲੜਨ ਲੱਗ ਗਿਆ।
अरे भाई, वो बाईपास वाले का गट्टा का मकान है।
ਚੱਲ ਚੱਲੀਏ, ਬਾਏ ਬਾਏ। ਅੱਜ ਬਗਾਨੀ ਜੀ ਹੋਈ ਖੜੀ ਐ ਨੀ। ਬਹਿ ਆ। ਪਹਿਲਾਂ ਕਈ ਵਾਰੀ ਏਸੀ ਛੱਡ ਕੇ ਕਾਰ 'ਚ ਹੀ ਬਹਿ ਜਾਂਦੇ ਸੀ। ਬਸ। ਕਰਮਨ ਨੂੰ ਅਫਸੋਸ ਇੰਨਾ ਹੋ ਗਿਆ ਕੀ ਇਹਦਾ ਤਾਂ ਅਫਸੋਸ ਬਾਹਲਾ ਹੈ ਸਾਡੀ ਕੁੜੀ ਨੂੰ। ਲੈ। ਜਾ ਰਹੀ ਹੈ ਵਿਚਾਰੀ। ਆਪਾਂ ਨੇ ਸਾਰਿਆਂ ਤੋਂ ਪਹਿਲਾਂ ਆਹੀ ਕਾਰ ਲਈ ਸੀ ਜਦੋਂ ਅੱਡ ਹੋਏ ਸੀਗੇ। ਐਸ 'ਚ ਅਸੀਂ ਨੌ ਨੌ ਜਾਣੇ ਵੜ ਕੇ ਜਾਂਦੇ ਹੁੰਦੇ ਸੀ। ਹਰਿਆਣੇ ਸਾਰੇ 'ਚ ਅਟੈਚੀ ਹੁੰਦੇ ਸੀ ਕਿਉਂਕਿ ਪਿੱਛੇ ਗੈਸ ਵਾਲਾ ਸਿਲੰਡਰ ਸੀਗਾ ਤੇ ਗੈਸ ਕਿੱਟ ਸੀਗੀ ਪਿੱਛੇ। 2014 ਚ ਠੀਕ ਸੀਗੇ, ਬਾਹਲੇ ਨਿੱਕੇ ਵੀ ਨਹੀਂ ਸੀ ਤੇ ਝੋਲੀਆਂ ਝੋਲੀਆਂ ਚ ਵੜ ਵੜ ਕੇ ਬਹਿ ਜਾਂਦੇ ਸੀ। ਰੁੱਸ ਗਈ, ਕਹਿੰਦੀ ਜਾਣਾ ਨਹੀਂ। ਕਾਰ ਰੁੱਸ ਗਈ, ਕਾਰ ਕਹਿੰਦੀ ਮੈਂ ਨਹੀਂ ਜਾਣਾ। ਅੰਕਲ ਕਹਿੰਦੇ ਰੁੱਸ ਗਈ, ਰੁੱਸ ਗਈ। ਅੰਕਲ ਕਹਿੰਦੇ ਇਹਦਾ ਜੀ ਨਹੀਂ ਕਰਦਾ ਜਾਣ ਨੂੰ।
ਸੱਚੀ ਜੀ ਕਰਦਾ ਹੈ। ਸੂਈਆਂ ਸਾਈਆਂ ਮਾਰ ਕੇ ਉੱਠ, ਜਾਣਾ ਨਹੀਂ। ਰੰਗ ਭਾਗ ਲਾਵੇ। ਲਾ ਲਓ ਹੱਥ।
ਕਰਮਨ ਕਹਿੰਦੀ
ਕੱਚੇ ਜਿਹੇ ਹੋ ਜਾਂਦੇ ਤੁਰ ਕੇ ਨਾ।
ਕਰਮਨ ਕਹਿੰਦੀ ਕਿ ਹਾਂ ਬੂਤੀ ਕੀਤੀ। ਉਦੋਂ ਤਾਂ ਤੂੰ ਕੂਹਣੀਆਂ ਮਾਰਦੀ ਸੀ, ਚੜ੍ਹਦੀ ਨਹੀਂ ਸੀ ਸਾਡੀ ਸਕੋਡਾ ਤੇ।
ਸੱਚੀ ਰੋਈ ਜਾਂਦੀ ਆ।
ਉਹ ਬਈ ਹੁਣ ਆਪਣੀ ਕਾਰ ਗਈ ਤੇ ਹੁਣ ਇੰਨਾ ਕੁ ਫੇਮਸ ਕਰ ਦੋ ਕਿ ਆਪਾਂ ਇੱਕ ਸੋਹਣੀ ਕਾਰ ਹੋਰ ਲੈ ਆਈਏ। ਨਹੀਂ ਨਹੀਂ, ਠੀਕ ਜੀ ਲੈ ਕੇ ਆਵਾਂਗੇ, ਕਾਰ ਤਾਂ ਕਾਰ ਹੈ ਨਾ।
ਸਵਿਫਟ ਲੈ ਕੇ।
ਸਾਰੇ ਜਾਣੇ ਨਾ ਸਾਡੇ ਤੋਂ ਰੁੱਸ ਜਾਂਦੇ ਸੀਗੇ, ਤੁਸੀਂ ਸਾਨੂੰ ਮਿਲਣ ਨਹੀਂ ਆਉਂਦੇ। ਹੁਣ ਸਾਡੀ ਕਾਰ ਵਿਚਾਰੀ ਇਕੱਲੇ ਪਿੰਡਾਂ ਪਿੰਡਾਂ 'ਚ ਜਾਣ ਵਾਲੀ ਸੀ, ਬਾਹਲੇ ਦੂਰ ਦੂਰ ਨਹੀਂ ਕੱਢ ਸਕਦੀ ਸੀ। ਵਧੀਆ ਲਈ ਫਿਰਦੀ ਸੀਗੀ, ਪਰ ਵੀ ਮਤਲਬ ਵਧੀਆ ਲਈ ਫਿਰਦੀ ਸੀਗੀ ਉਹ ਕਾਰ ਕਿ ਪਿੰਡਾਂ ਪਿੰਡਾਂ ਵਿੱਚ ਦੀ ਨਿਕਲ ਜਾਂਦੀ ਸੀ, ਪਰ ਜੇ ਕਿਸੇ ਨਾਕੇ ਤੇ ਜਾ ਵੜਨ ਦੀ ਨਾ ਤਾਂ ਉਹ ਨਾਕੇ ਤੇ ਹੀ ਰਹਿ ਜਾਂਦੀ। ਤੇ ਚੱਲਿਆ।
5 ਸਾਲ ਹੋ ਗਏ ਸੀ, ਅੱਜ ਤੱਕ ਉਹਨੂੰ ਨਾਕਾ ਨੀ ਟੱਕਰਿਆ।
ਉਹ ਨਾਕੇ ਤੇ ਗਈ ਨਹੀਂ ਸੀ।
ਮੈਂ ਕੀ ਖੁਸ਼ੀ ਨੂੰ ਕਹਿ ਦੇ ਕਰਮਨ ਵਿਹਲੇ ਹੋ ਕੇ ਆ ਜਿਓ।
ਇਹ ਕੀ ਹੁਆ?
ਹੁਣ ਖੁਸ਼ੀ ਮੈਂ ਤਾਂ ਸੱਚੀ ਰੋ ਪਈ।
ਲੈ ਕਾਰ ਤੁਰੀ ਐ, ਇਹ ਤਾਂ ਕੂਹਣੀਆਂ ਉੱਤੋਂ ਉੱਤੋਂ ਹੀ ਮਾਰਦੀ ਸੀਗੇ।